ਜਿਹੜਾ ਨਾ ਇਹਨਾਂ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਅਪਰੋਚ ਹੈਗੀ ਆ ਪੰਜਾਬ ਦੇ ਵਿੱਚ ਤੇ ਇਹਨਾਂ ਜਿਹੜੀ ਇੱਥੋਂ ਦੀ ਸਟੇਟ ਯੂਨਿਟ ਹੈਗੀ ਆ, ਇਹਨਾਂ ਨੇ ਪਿਛਲੇ ਦਿਨਾਂ 'ਚ ਐਲਾਨ ਕੀਤਾ ਗਿਆ ਕਿ ਪਹਿਲੀ ਵਾਰੀ ਇਹ ਮਾਘੀ ਮੇਲੇ ਤੇ ਆਪਣੇ ਵੱਲੋਂ ਆਜ਼ਾਦਨੁਮਾ ਤਰੀਕੇ ਨਾਲ ਉੱਥੇ ਆਪਣੀ ਰੈਲੀ ਕਰ ਰਹੇ ਹੈਗੇ ਆ ਤੇ ਉੱਥੇ ਸਮਾਗਮ ਕਰ ਰਹੇ ਹੈਗੇ, ਇੱਕ ਪੋਲੀਟੀਕਲ ਗੈਦਰਿੰਗ ਕਰ ਰਹੇ ਹੈਗੇ ਆ। ਉੱਥੇ ਆਪਣੇ ਵੱਲੋਂ ਇਹ ਜਿਹੜੀਆਂ ਇਹਨਾਂ ਦੀ ਪੰਜਾਬ ਪੱਖੀ ਕੋਈ ਸੋਚ ਹੈਗੀ ਆ ਜਾਂ ਪੰਜਾਬ ਦੇ ਜੋ ਮਤਲਬ ਕਿ ਰੌਲੇ ਪੈ ਰਹੇ ਹੈਗੇ ਆ ਇਹਦੀਆਂ ਹੱਕੀ ਮੰਗਾਂ ਬਾਰੇ, ਉਹਨਾਂ ਨੂੰ ਅਸੀਂ ਉੱਥੇ ਐਡਰੈਸ ਕਰਾਂਗੇ। ਜਦ ਕਿ ਇਹਦੇ ਪੈਰਲਲ ਜਿਹੜੇ ਚੀਫ ਮਿਨਿਸਟਰ ਨੇ ਇਸ ਟਾਈਮ ਤੇ ਜੰਮੂ ਐਂਡ ਕਸ਼ਮੀਰ the union territory ਦੇ ਉਮਰ ਅਬਦੁੱਲਾ, ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈਗਾ ਕਿ ਜਿਹੜੀ ਕੇਂਦਰ ਸਰਕਾਰ ਹੈਗੀ ਆ, ਉਹ ਜੰਮੂ ਜਿਹੜੀ ਯੂਨੀਅਨ ਟੈਰੀਟਰੀ ਦਾ ਪਾਰਟ ਹੈਗਾ ਰੀਜਨ, ਉਹਨੂੰ ਇੱਕ ਮਤਲਬ ਕਿ ਕਸ਼ਮੀਰ ਤੋਂ ਅੱਡ ਕਰਕੇ ਸੈਪਰੇਟਲੀ ਉੱਥੇ ਮਤਲਬ ਕਿ ਅੱਡ ਯੂਨੀਅਨ ਟੈਰੀਟਰੀ ਜਾਂ ਅੱਡ ਸੂਬਾ ਕ੍ਰੀਏਟ ਕਰਨਾ ਚਾਹੁੰਦੀ ਹੈਗੀ ਆ, ਉਸ ਬਾਰੇ ਉਹ ਆਪਣੀ ਚਿੰਤਾ ਦਰਸਾ ਰਹੇ ਹੈਗੇ ਆ। ਦੂਜੇ ਪਾਸੇ ਪੰਜਾਬ ਵਿੱਚ ਇਹ ਵੀ ਆਪਾਂ ਕਾਫੀ ਲੰਮੇ ਚਿਰ ਤੋਂ ਕਹਿ ਰਹੇ ਹੈਗੇ ਆ ਕਿ ਇਸ ਵਿਉਂਤਬੰਦੀ ਰਾਹੀਂ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ, ਜਿਹੜੀ ਕਿ ਪਿਛਲੇ ਗਿਆਰਾਂ ਸਾਲ ਤੋਂ ਇੰਡੀਆ ਦੀ ਸਿਆਸਤ ਤੇ ਰੂਲ ਕਰ ਰਹੀ ਹੈਗੀ ਆ, ਉਹਨਾਂ ਦੀ ਇੱਕ ਵਾਈਡਰ ਗੇਮ ਪਲਾਨ ਹੈਗੀ ਆ ਕਿ ਪੰਜਾਬ ਨੂੰ ਕਮਜ਼ੋਰ ਕਰਨ ਲਈ ਇਹਦੇ ਵੀ ਜਿਹੜੇ ਕੁਛ ਇਲਾਕੇ ਹੈਗੇ ਆ ਉਹ ਬਾਈਫਰਕੇਟ ਕਰ ਦਿੱਤੇ ਜਾਣ, ਤਾਂ ਕਿ ਇਹਦੀ ਜਿਹੜੀ ਹੈਗੀ ਆ ਇੱਥੋਂ ਜਿਹੜੀ ਕੋਈ ਵੀ ਮਤਲਬ ਕਿ ਵਿਰੋਧ ਵਾਲੀ ਆਵਾਜ਼ ਉੱਠਦੀ ਹੈਗੀ ਆ, ਉਹਨੂੰ ਹੋਰ ਇਸ਼ੂਜ਼ ਦੇ ਵਿੱਚ ਉਲਝਾ ਦਿੱਤਾ ਜਾਵੇ। ਜੇ ਜੰਮੂ ਉਹਨਾਂ ਨੇ ਇੱਕ ਤਰ੍ਹਾਂ ਨਾਲ ਅੱਡ ਬਣਾਉਂਦੇ ਹੈਗੇ ਸੂਬਾ ਜਾਂ ਯੂਨੀਅਨ ਟੈਰੀਟਰੀ, ਤਾਂ ਉਹਦੇ ਵਿੱਚ ਇਹ ਵੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈਗਾ, ਜਿਹਦੇ ਬਾਰੇ ਆਪਾਂ ਪਹਿਲੇ ਵੀ ਜ਼ਿਕਰ ਕਰਦੇ ਰਹੇ ਹੈਗੇ ਕਿ ਉਹਨਾਂ ਨੇ ਜਿਹੜੇ ਪੰਜਾਬ ਦੇ ਪਠਾਨਕੋਟ ਵਾਲੀ ਬੈਲਟ ਹੈਗੀ ਆ ਉਹਨੂੰ ਜਾਂ ਹੋਰ ਜਿਹੜੇ ਇਲਾਕੇ ਜੰਮੂ ਦੇ ਨਾਲ ਪੈਂਦੇ ਹੈਗੇ ਆ, ਉਹਨਾਂ ਨੂੰ ਜੰਮੂ ਦੀ ਉਸ ਨਵੀਂ ਬਣਨ ਵਾਲੀ ਜੋ ਵੀ ਯੂਨੀਅਨ ਟੈਰੀਟਰੀ ਹੈਗੀ ਆ ਤੇ ਚਾਹੇ ਕੋਈ ਸੂਬਾ ਹੈਗਾ, ਉਹਦੇ ਨਾਲ ਰਲਾਇਆ ਜਾ ਸਕਦਾ ਹੈਗਾ। ਇਸੇ ਤਰ੍ਹਾਂ ਰਾਜਸਥਾਨ ਵਾਲੇ ਪਾਸੇ ਮਤਲਬ ਕਿ ਸ੍ਰੀ ਗੰਗਾ ਨਗਰ ਦੇ ਨਾਲ ਜਿਹੜਾ ਆਪਣਾ ਫਾਜ਼ਿਲਕਾ ਵਾਲਾ ਇਲਾਕਾ ਹੈਗਾ, ਉਹਨੂੰ ਵੀ ਕੇਂਦਰ ਸਰਕਾਰ ਜਿਹੜੀ ਹੈਗੀ ਆ ਉਹ ਬਾਈਫਰਕੇਟ ਕਰ ਸਕਦੀ ਹੈਗੀ ਆ। ਤੇ ਇਸੇ ਤਰ੍ਹਾਂ ਜੇ ਉਹਨਾਂ ਨੇ ਚੰਡੀਗੜ੍ਹ ਤੇ ਜਿਸ ਤਰ੍ਹਾਂ ਲੰਮੇ ਚਿਰ ਤੋਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਗੌਰਮੈਂਟ ਹੈਗੀ ਆ, ਉਹਨਾਂ ਦੀ ਸਿਆਸਤ ਰਹੀ ਹੈਗੀ ਆ ਕਿ ਚੰਡੀਗੜ੍ਹ ਨੂੰ ਐਜ਼ ਯੂਨੀਅਨ ਟੈਰੀਟਰੀ ਵਜੋਂ ਇੱਕ ਹੋਰ ਮਤਲਬ ਕਿ ਸਥਿਤੀ ਵਿੱਚ ਪ੍ਰੈਜ਼ੈਂਟ ਕੀਤਾ ਜਾਵੇ ਤੇ ਉੱਥੋਂ ਦਾ ਇੱਕ ਵੱਖਰਾ ਐਡਮਿਨਿਸਟ੍ਰੇਟਰ ਲਾਇਆ ਜਾਵੇ ਤੇ ਉਹਨੂੰ ਜਿਵੇਂ ਦੂਸਰੀਆਂ ਯੂਨੀਅਨ ਟੈਰੀਟਰੀਜ਼ ਹੈਗੀਆਂ ਨੇ ਇੰਡੀਆ ਦੇ ਵਿੱਚ, ਉਸ ਤਰ੍ਹਾਂ ਇੱਕ ਤਰ੍ਹਾਂ ਦੇ ਨਾਲ ਇੰਡੀਪੈਂਡੈਂਟ ਯੂਨਿਟ ਬਣਾਇਆ ਜਾਵੇ। ਤਾਂ ਇਸ ਅਪਰੋਚ ਦੇ ਵਿੱਚ ਜਾਂ ਇਸ ਉਹਨਾਂ ਦੀ ਮਤਲਬ ਕਿ ਮਨਸ਼ਾ ਦੇ ਵਿੱਚ ਇਹ ਵੀ ਆ ਸਕਦਾ ਹੈਗਾ ਕਿ ਜਿਹੜੇ ਚੰਡੀਗੜ੍ਹ ਯੂਨ ਮਤਲਬ ਕਿ ਨਾਲ ਲੱਗਦੇ ਪੰਜਾਬ ਦੇ ਇਲਾਕੇ ਹੈਗੇ ਆ, ਉਹਨਾਂ ਨੂੰ ਵੀ ਇਹ ਚੰਡੀਗੜ੍ਹ ਯੂਨੀਅਨ ਟੈਰੀਟਰੀ ਦੇ ਨਾਲ ਰਲਾ ਕੇ ਉਹਨੂੰ ਇੱਕ ਵੱਡੀ ਯੂਨੀਅਨ ਟੈਰੀਟਰੀ ਵਜੋਂ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਉਲੀਕ ਸਕਦੇ ਹੈਗੇ ਆ। ਤੇ ਇਸ ਤਰ੍ਹਾਂ ਜਿਹੜਾ ਪੰਜਾਬ ਹੈਗਾ ਐਜ਼ ਏ ਹੋਲ, ਉਹਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਹੈਗੇ ਆ, ਕਿਉਂਕਿ ਜੇ ਚੰਡੀਗੜ੍ਹ ਆਪਣੇ ਤੋਂ ਪੱਕੇ ਤਰੀਕੇ ਨਾਲ ਚਲਿਆ ਜਾਂਦਾ ਹੈਗਾ, ਜਿਸ ਤਰ੍ਹਾਂ ਕਿ ਆਪਾਂ ਨੂੰ ਲੱਗ ਰਿਹਾ ਹੈਗਾ, ਇਸੇ ਤਰ੍ਹਾਂ ਦਾ ਜਿਹੜਾ ਖਤਰਾ ਹੈਗਾ ਉਹ ਪੰਜਾਬ ਯੂਨੀਵਰਸਿਟੀ ਤੇ ਵੀ ਮੰਡਰਾ ਰਿਹਾ ਹੈਗਾ ਕਿ ਹਜੇ ਉਹਨਾਂ ਨੇ ਸਿਰਫ ਵਕਤੀ ਤੌਰ ਤੇ ਹੀ ਆਪਣੇ ਪੈਰ ਪਿੱਛੇ ਖਿੱਚੇ ਹੈਗੇ ਆ ਸੈਂਟਰਲ ਗਵਰਨਮੈਂਟ ਨੇ। ਉਹਨਾਂ ਨੇ ਕੋਈ ਪੱਕਾ ਇਸ ਬਾਰੇ ਆਪਣਾ ਕੀ ਉਹਨਾਂ ਦੀ ਯੋਜਨਾ ਬੰਦੀ ਹੈਗੀ ਆ, ਉਹਦੇ ਬਾਰੇ ਕੋਈ ਮਤਲਬ ਕਿ ਸੈਂਟਰਲ ਗਵਰਨਮੈਂਟ ਨੇ ਜਾਂ ਯੂਨੀਅਨ ਹੋਮ ਮਿਨਿਸਟਰੀ ਨੇ ਕੋਈ ਜਵਾਬ ਦਿੱਤਾ ਨਹੀਂ ਹੈਗਾ। ਤੇ ਨਾ ਹੀ ਉਹਨਾਂ ਨੇ ਜਿਹੜੇ ਬੀਬੀਐਮਬੀ ਦਾ ਇਸ਼ੂ ਹੈਗਾ, ਭਾਖੜਾ ਬਿਆਸ ਮੈਨੇਜਮੈਂਟ ਵਾਲਾ, ਤੇ ਹੁਣ ਜਿਹੜਾ ਹਿਮਾਚਲ ਪ੍ਰਦੇਸ਼ ਗਵਰਨਮੈਂਟ ਵੱਲੋਂ ਇੱਕ ਨਵਾਂ ਮਤਲਬ ਕਿ ਇਲੈਕਟ੍ਰਿਸਿਟੀ ਸੈਸ ਲਾਇਆ ਜਾ ਰਿਹਾ ਹੈਗਾ, ਜਿਹੜੀ ਕਿ ਉਹਨਾਂ ਕੋਲੇ ਜ਼ਮੀਨ ਹੈਗੀ ਆ ਜਿਹਦੇ ਵਿੱਚ ਇਹ ਆਪਣੇ ਚਾਹੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਖੜਾ ਹੈਗਾ ਤੇ ਹੋਰ ਆਪਣੇ ਜਿਹੜੇ ਇਸ ਤਰ੍ਹਾਂ ਦੇ ਵਾਟਰ ਬਾਡੀਜ਼ ਵਾਲੇ ਪ੍ਰੋਜੈਕਟ ਹੈਗੇ ਆ, ਉਹਨਾਂ ਦੇ ਰਾਹੀਂ ਉਹ ਪੰਜ ਸੌ ਕਰੋੜ ਰੁਪਏ ਦਾ ਉਹਨਾਂ ਨੇ ਸੈਸ ਲਾਇਆ ਹੈਗਾ, ਜਿਹਦੇ ਬਾਰੇ ਹੁਣ ਜਿਹੜੀ ਭਾਖੜਾ ਬਿਆਸ ਮੈਨੇਜਮੈਂਟ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਹ ਵੀ ਥੋੜੀ ਐਕਟਿਵ ਹੋਈ ਹੈਗੀ ਆ ਤੇ ਉਹਨਾਂ ਨੇ ਇਸ ਸਟੈਪ ਦਾ ਹਿਮਾਚਲ ਪ੍ਰਦੇਸ਼ ਗਵਰਨਮੈਂਟ ਕੋਲੇ ਆਪਣਾ ਵਿਰੋਧ ਵੀ ਜਤਾਇਆ ਹੈਗਾ। ਪਰ ਇਹ ਹੈਗਾ ਕਿ ਇਸ ਬਾਰੇ ਜਿਹੜੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਤੇ ਚਾਹੇ ਪੰਜਾਬ ਦੀ ਗਵਰਨਮੈਂਟ ਹੈਗੀ ਆ, ਉਹਨਾਂ ਨੇ ਕੋਈ ਇਸ ਬਾਰੇ ਸੀਰੀਅਸਲੀ ਕੋਈ ਆਪਣੀ ਅਪਰੋਚ ਦਾ ਪ੍ਰਗਟਾਵਾ ਨਹੀਂ ਕੀਤਾ ਹੈਗਾ ਤੇ ਨਾ ਹੀ ਉਹਨਾਂ ਨੇ ਕੋਈ ਇਸ ਬਾਰੇ ਉਹਨਾਂ ਦੀ ਕੀ ਅਪਰੋਚ ਹੋਊਗੀ, ਕੀ ਰਾਜਨੀਤੀ ਹੋਊਗੀ, ਇਸ ਬਾਰੇ ਵੀ ਕੋਈ ਮਤਲਬ ਕਿ ਕੰਕਰੀਟ ਪਲਾਨ ਸੀਐਮ ਭਗਵੰਤ ਮਾਨ ਨੇ ਨਹੀਂ ਦਿੱਤਾ ਹੈਗਾ। ਸਿਰਫ ਤੇ ਸਿਰਫ ਇੱਕ ਲੈਟਰ ਰਾਹੀਂ ਜਿਹੜੇ ਯੂਨੀਅਨ ਮਿਨਿਸਟਰ ਹੈਗੇ ਪ੍ਰਹਲਾਦ ਜੋਸ਼ੀ, ਉਹਨਾਂ ਕੋਲੇ ਆਪਣਾ ਰੋਸ ਜਤਾਇਆ ਹੈਗਾ।
ਹੂੰ।